ਹਾਂ,
ਹਾਂ,
ਹਾਂ, ਸਿੱਧੀ ਜੀ ਗੱਲ ਇਹ ਆ।
ਹਾਂ,
ਕੰਮ ਦੀ ਗੱਲ ਕਰ ਬਾਬਾ, ਸਾਡੇ ਨਾਲ ਕੰਮ ਦੀ।
ਦੇਖੋ ਪੈਸੇ ਤੁਸੀਂ ਪੈਸੇ ਤੁਸੀਂ ਬੱਚਾ ਆਪਣੇ
ਹੁਣ ਤੂੰ ਤਰੀਕ ਦੱਸ ਯਾਰ, ਫਾਲਤੂ ਗੱਲਾਂ ਨਹੀਂ ਕਰਨੀਆਂ ਸੀ।
ਤੂੰ ਦਸ ਤਰੀਕ ਸਾਨੂੰ ਪੈਸੇ ਕਦੋਂ
ਲਾਲਚ ਨੂੰ ਦਿੱਤੇ ਆ,
ਇੱਕ ਤਰੀਕ ਦੇਵੇ ਸਾਨੂੰ।
ਮਿਲਣਗੇ?
ਪੈਸੇ ਤੁਸੀਂ ਆਪਦੇ ਲਾਲਚ ਨੂੰ ਦਿੱਤੇ ਆ, ਠੀਕ ਹੈ।
ਉਹ ਲਾਲਚ ਦਿੱਤੇ ਆ, ਪਰ ਸਾਡਾ ਵਿਆਹ ਤੇ ਨਹੀਂ ਹੋਇਆ।
ਜੇ ਮੇਰੇ
ਸਾਡਾ ਵਿਆਹ ਤੇ ਨਹੀਂ ਹੋਇਆ ਬਾਬਾ, ਅਸੀਂ ਤਾਂ ਰਹਿ ਗਏ ਨਾ ਛੜੇ ਦੇ ਛੜੇ।
ਉਹ ਬੱਚਾ, ਮੈਂ ਕਿਹੜਾ ਵਿਆਹ ਨੂੰ ਮੁੱਕਰ ਰਿਹਾ ਵੀ ਤੁਹਾਡਾ ਵਿਆਹ ਨਾ ਹੋਵੇ, ਮੈਂ ਤਾਂ ਅੱਜ ਵੀ ਕਹਿ ਰਿਹਾ, ਪਰ ਤੁਸੀਂ ਆਪ ਹੀ ਮੇਰੇ ਨਾਲ ਬਹਿਸ ਕਰੀ ਜਾਂਦੇ ਹੋ।
ਹੂੰ
ਉਹ ਤੂੰ ਮੈਨੂੰ ਇਹ ਦੱਸ ਪੈਸੇ ਕਦੋਂ ਦੇਂਗਾ? ਕੰਮ ਛੱਡ ਯਾਰ, ਬਾਕੀ ਕੰਮ ਖਤਮ ਕਰ ਯਾਰ, ਬੰਟੀ ਰਹਿਣ ਦੇ। ਤੂੰ ਪੈਸੇ ਦੱਸ ਕਦੋਂ ਦੇਣੇ ਆ? ਇਹ ਬਾਈ ਦੇ ਪੈਸੇ ਮੋੜ, ਕੁਲਵਿੰਦਰ ਸਿੰਘ ਦੇ ਪੈਸੇ ਮੋੜ।
ਚਲੋ ਚਲੋ ਕੋਈ ਨਹੀਂ, ਤੁਸੀਂ ਐਂ ਕਰੋ, ਇੱਕ ਸਵਾ ਮਹੀਨਾ ਰੁਕ ਜਾਓ, ਸਵਾ ਮਹੀਨੇ ਤੋਂ ਬਾਅਦ ਤੁਹਾਨੂੰ ਪੈਸੇ ਮਿਲਣਗੇ, ਠੀਕ ਹੈ ਨਾ?
ਹੂੰ
ਸਵਾ ਮਹੀਨੇ ਤੋਂ ਬਾਅਦ ਸਣੇ ਵਿਆਜ ਮਿਲ ਜਾਣਗੇ, ਠੀਕ ਹੈ।
ਸਵਾ ਮਹੀਨੇ
ਬਾਕੀ ਦੇਖ ਲਓ
ਸਵਾ ਮਹੀਨਾ ਤਾਂ ਬਹੁਤ ਜ਼ਿਆਦਾ ਹੈ, ਪੰਜ ਸੱਤ ਦਿਨਾਂ ਦੀ ਗੱਲ ਕਰ।
ਪੰਜ ਸੱਤ ਦਿਨਾਂ ਨੂੰ। ਦੇਖੋ ਬੱਚਾ, ਮੇਰੇ ਕੋਲੇ ਕਿਹੜਾ ਦਰਖਤਾਂ ਨੂੰ ਲੱਗਦੇ ਪੈਸੇ ਵੀ ਤੁਹਾਨੂੰ ਮੈਂ ਪੈਸੇ ਲਿਆ ਕੇ ਉੱਥੇ ਤੋੜ ਕੇ ਤੁਹਾਨੂੰ ਲਿਆ ਕੇ ਤੁਹਾਨੂੰ ਦੇ ਦੂੰਗਾ।
ਅੱਛਾ, ਉਹ ਸਾਡੇ ਵੀ ਸਾਡੇ ਵੀ ਘਰ ਦਰਖਤਾਂ ਨੂੰ ਨਹੀਂ ਲੱਗਦੇ ਬਾਬਾ।
ਹਾਂ ਤੇ ਭਗਤ ਜੀ ਫਿਰ
ਸਾਡੇ ਪੈਸੇ ਕਿਹੜੇ ਦਰਖਤਾਂ ਤੇ ਲੱਗੇ? ਇੰਨੀਆਂ ਖੇਤਾਂ 'ਚ ਮਿਹਨਤ ਕਰੀਦੀ
ਹੋਰ
ਹਾਂ ਹਾਂ ਹੂੰ
ਆਪਾਂ ਤੇ ਜਾ ਕੇ ਪੈਸਾ ਕਮਾਈਦਾ ਆ।
ਭਗਤ ਜੀ ਦੇਖੋ ਛੇ ਸੌ ਰੁਪਈਆ ਦਿਹਾੜੀ ਚੱਲਦੀ, ਤੁਸੀਂ ਤਿੰਨ ਤਿੰਨ ਚਾਰ ਚਾਰ ਸੌ ਤੇ ਭਈਏ ਫੜ ਕੇ ਲਿਆ ਕੇ ਤੁਸੀਂ ਉਹਨਾਂ ਦੇ ਵੀ ਪੈਸੇ ਖਾ ਜਾਂਦੇ ਹੋ ਭਗਤ ਜੀ।
ਹੂੰ ਅੱਛਾ,
ਉਹ ਵੀ ਤਾਂ ਰੱਬ ਦੇਖ ਹੀ ਰਿਹਾ ਨਾ, ਸੰਤਾਂ ਨੂੰ ਸਭ ਪਤਾ ਹੁੰਦਾ।
ਸੁਣ ਰਿਹਾ
ਲੈ ਉਹ
ਹਾਂ,
ਪ੍ਰੀਤਮ ਸਿੰਘ,
ਤੈਨੂੰ ਇਹਦੇ ਨਾਲ ਕੀ ਲੈਣਾ ਦੇਣਾ?
ਤੁਸੀਂ ਉਹਨਾਂ ਦੇ ਗਰੀਬਾਂ ਦੇ ਵੀ ਪੈਸੇ ਖਾਂਦੇ ਹੋ।
ਤੂੰ ਆਪਣੇ ਕੰਮ ਦੀ ਗੱਲ ਕਰ ਜਿਹੜੀ ਤੇਰੇ ਨਾਲ
ਤੂੰ ਆਪਣੇ ਕੰਮ
ਨਹੀਂ ਇਹ ਵੀ
ਹੋਈ ਆ।
ਦੀ ਗੱਲ ਕਰ ਸਾਡੇ ਨਾਲ।
ਤਿੰਨ ਤਿੰਨ ਸੌ ਖਾ ਲੈਂਦੇ ਆ।
ਆਪਣੇ ਕੰਮ ਦੀ ਤੁਹਾਨੂੰ ਬੱਚਾ ਮੈਂ ਸਵਾ ਮਹੀਨੇ ਦਾ ਟਾਈਮ ਦਿੱਤਾ, ਸਵਾ ਮਹੀਨੇ ਤੋਂ ਪਹਿਲਾਂ ਇੱਕ ਪੰਜੀ ਨਹੀਂ ਮਿਲਣੀ।
ਹਾਂ
ਬਾਕੀ ਜੋ ਤੁਸੀਂ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਤੁਹਾਨੂੰ ਮੈਂ ਪਿਆਰ ਨਾਲ ਕਹਿਤਾ, ਬਾਕੀ ਅੱਗੇ ਤੁਸੀਂ ਸੋਚੋ। ਸਵਾ ਮਹੀਨੇ ਦਾ ਸੋਚਣਾ ਕੀ ਹੈ, ਤੁਹਾਨੂੰ ਸਵਾ ਮਹੀਨੇ ਦਾ ਟਾਈਮ ਦਿੱਤਾ ਬੱਚਾ ਜਦੋਂ, ਹੋਰ ਕੀ ਚਾਹੀਦਾ?
ਨਹੀਂ, ਅਸੀਂ ਕੀ ਸੋਚਣਾ, ਸੋਚਣਾ ਤੂੰ ਆ।
ਮੈਂ ਤਾਂ ਅੱਜ ਵੀ ਤੁਹਾਡੇ ਵਿਆਹ ਕਰਨ ਲਈ ਤਿਆਰ ਹਾਂ, ਹੈ ਕਿ ਨਹੀਂ?
ਐਵੇਂ ਐਵੇਂ ਨਹੀਂ ਮੰਨਣਾ ਇਹਨੇ। ਸਵਾ ਮਹੀਨੇ ਦਾ
ਚਲੋ।
ਇਹਦੇ ਚੱਲੀਏ ਡੇਰੇ ਤੇ।
ਟਾਈਮ,
ਹੈਂ,
ਨਹੀਂ ਲਿਖਵਾ ਲੈਨੇ ਆ ਇਹਦੇ ਕੋਲ ਤੇ ਗਰੰਟੀ ਦਵਾ ਕਿਸੇ ਬੰਦੇ ਦੀ।
ਗਾਰੰਟੀ ਬੱਚਾ ਸਾਡੀ ਤਾਂ ਰੱਬ ਦੀ ਗਾਰੰਟੀ ਹੁੰਦੀ ਹੈ, ਸਾਡੀ ਕਾਹਦੀ ਗਾਰੰਟੀ, ਸੰਤਾਂ ਦੀ ਕਾਹਦੀ ਗਾਰੰਟੀ ਹੁੰਦੀ ਹੈ? ਸੰਤ ਤਾਂ ਆਪਦੀ ਗਾਰੰਟੀ ਦੇ ਆਪ ਹੀ ਜ਼ਿੰਮੇਵਾਰ ਹੁੰਦੇ ਆ।
ਹੂੰ
ਪਹਿਲਾਂ ਵੀ ਭੱਜ ਗਿਆ ਸੀ, ਫਿਰ ਦੁਬਾਰਾ ਭੱਜ ਸਕਦਾ।
ਸਵਾ ਮਹੀਨੇ ਬਾਅਦ ਪੈਸੇ ਦੇ ਦੇਂਗਾ ਤੇ ਕੀ ਗਰੰਟੀ ਹੈ?
ਤੇ ਮੇਰੀ ਗੱਲ ਸੁਣੋ, ਤੁਸੀਂ ਹੁਣ ਮੈਨੂੰ ਪੈਸੇ ਦਿੱਤੇ ਉਹਦੀ ਕੀ ਗਾਰੰਟੀ ਹੈ? ਕਿ ਕਿਤੇ ਲਿਖਾਇਆ ਤੁਸੀਂ ਉਹ? ਹੁਣ ਅੱਜ ਕਹਿੰਦੇ ਉਹ ਲਿਖਾਉਣਾ ਹੈ, ਦੱਸੋ ਕੀ ਗਵਾਹੀ ਆ?
ਹੂੰ ਹੂੰ
ਦੱਸੋ ਮੇਰੇ ਕੋਲ ਕੀ ਗਵਾਹੀ ਹੈ ਤੁਹਾਡੀ? ਕੀ ਲਿਖ ਲਿਖਾਏ, ਕਿੱਥੇ ਮੇਰੇ ਸਾਈਨ ਕੀਤੇ ਵੇ ਆ?
ਹੂੰ ਉਹ ਤੇਰਾ
ਦੱਸੋ। ਮੈਂ ਜਦੋਂ ਤੁਹਾਨੂੰ ਕਹਿ ਦਿੱਤਾ, ਸਾਧੂ ਸੰਤਾਂ ਨੇ ਤੁਹਾਨੂੰ ਕਹਿ ਦਿੱਤਾ ਬੱਚਾ, ਬਸ ਜਾਣਦਾ ਨਾ, ਤਾਂ ਹੀ ਤੁਹਾਨੂੰ ਸਵਾ ਮਹੀਨੇ ਦਾ ਟਾਈਮ ਵੀ ਦਿੱਤਾ ਨਾ ਬੰਟੀ ਭਗਤ ਜੀ, ਸਵਾ ਮਹੀਨੇ ਦਾ ਟਾਈਮ ਦਿੱਤਾ ਵੀ ਤੁਹਾਡੇ ਪੈਸੇ ਤੁਹਾਨੂੰ ਮਿਲ ਜਾਣਗੇ, ਜ਼ਬਰਦਸਤੀ ਤਾਂ ਤੁਸੀਂ ਲੈ ਨਹੀਂ ਸਕਦੇ।
ਉਹ ਤੇਰਾ ਰੱਬ ਜਾਣਦਾ, ਤੇਰਾ ਜ਼ਮੀਰ ਤਾਂ ਜਾਣਦਾ ਬਾਬਾ। ਹੂੰ ਹੂੰ ਚੱਲ ਦੇਖ ਲੈ ਫਿਰ।
ਉਹ ਜੇ ਇਹਨੇ ਆ ਬਾਣਾ ਨਾ ਪਾਇਆ ਹੁੰਦਾ ਨਾ, ਤੇ
ਚੱਲ
ਹਾਂ ਹਾਂ
ਮੈਂ ਅੱਜ ਦਾ ਕਟਾਪਾ ਲਾ ਦੇਣਾ ਸੀ।
ਬਾਕੀ ਬਈ ਗੱਲ ਭਗਤ ਜੀ ਇਹ ਹੈ,
ਬਾਬਾ।
ਇਹ ਤੇਰੇ ਬਾਣੇ ਕਰਕੇ ਤੂੰ ਅੱਜ ਬਚਿਆ ਹੋਇਆ ਹੈ।
ਹੂੰ
ਦੇਖੋ ਇਹ ਬਾਣਾ ਤਾਂ ਹਮੇਸ਼ਾ ਹੀ ਰਹਿਣਾ, ਬਾਣੇ ਦੀ ਗੱਲ ਨਹੀਂ, ਗੱਲ ਇਹ ਆ ਪਹਿਲਾਂ ਤੁਸੀਂ ਵਿਸ਼ਵਾਸ ਕੀਤਾ, ਅੱਜ ਤੁਸੀਂ ਵਿਸ਼ਵਾਸਘਾਤ ਕਰ ਰਹੇ ਹੋ।
ਹੂੰ ਹੂੰ
ਕਿਉਂਕਿ ਜੇ ਕਿਸੇ ਨੂੰ ਕਿਸੇ ਨੂੰ
ਵਿਸ਼ਵਾਸਘਾਤ ਤੂੰ ਕਰ ਰਿਹਾ ਕਿ ਅਸੀਂ ਕੀਤਾ? ਤੂੰ ਤੇ ਭੱਜ ਗਿਆ ਬਿਨਾਂ ਦੱਸੇ।
ਬਾਬਾ ਅਸੀਂ ਨਹੀਂ ਕਰ ਰਹੇ ਵਿਸ਼ਵਾਸਘਾਤ, ਸਾਨੂੰ ਦੱਸੇ ਤੋਂ ਬਗੈਰ
ਦੇਖੋ ਕਿਸੇ ਨੂੰ
ਆ ਪੈਸੇ ਪੂਹੇ ਲੈ ਕੇ ਜਿਹੜਾ ਬੰਦਾ ਭੱਜ ਜਾਵੇ ਉਹਨੂੰ ਕੀ ਕਹਿੰਦੇ ਨੇ ਦੱਸ?
ਤੂੰ ਗਾਇਬ ਹੋ ਗਿਆ। ਹਾਂ।
ਕਿਸੇ ਨੂੰ ਸਮਾਂ
ਅਸੀਂ ਇਹਨੂੰ ਵੀਹ ਹਜ਼ਾਰ ਰੁਪਏ
ਧੋਖੇਬਾਜ਼।
ਅੱਜ ਤਾਂ ਹੋਰ।
ਦਿੱਤਾ, ਦਸ ਹਜ਼ਾਰ ਉੱਤੋਂ ਲੈ ਕੇ ਆਇਆ, ਪੈਸੇ ਲੈ ਕੇ ਤੂੰ ਗਾਇਬ ਹੋ ਗਿਆ।
ਹਾਂ।
ਹੁਣ ਵਿਸ਼ਵਾਸਘਾਤ ਤੇ ਕੌਣ ਆ?
ਬੱਚਾ ਕਿਸੇ ਨੂੰ ਸਮਾਂ ਸਮਾਂ ਵੀ ਦਿੱਤਾ ਜਾਂਦਾ,
ਆਹੋ।
ਤੂੰ ਸਾਡਾ ਨਾਂ ਲਾਈ ਜਾਂਦਾ।
ਕਿਸੇ ਨੂੰ ਸਮਾਂ ਵੀ ਦਿੱਤਾ ਜਾਂਦਾ, ਠੀਕ ਹੈ। ਇਹ ਨਹੀਂ ਬਹਾਦਰੀ ਹੁੰਦੀ ਪੰਜ ਜਣੇ ਇੱਕ ਜਣੇ ਨੂੰ ਉਹ ਕਰ ਲਓ, ਇਹ ਇਹ ਤੁਹਾਡੀ ਗਲਤਫਹਿਮੀ ਹੈ ਬੱਚਾ।
ਸਮਾਂ ਦੇਣ ਨੂੰ ਹੁਣ।